ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਬਾਘੇ ਪੁਰਾਣੇ ਤੋਂ ਜਦੋਂ ਭਗਤੇ ਨੂੰ ਜਾਂਦੇ ਆ ਤੇ ਪਹਿਲਾ ਪਿੰਡ ਬੁੱਧ ਸਿੰਘ ਵਾਲਾ ਹੀ ਆਉਂਦਾ, ਤੇ ਜੇ ਭਗਤੇ ਵਾਲੇ ਪਾਸੋਂ ਬਾਘੇ ਪੁਰਾਣੇ ਨੂੰ ਆਉਣੇ ਆ ਤਾਂ ਲਾਸਟ ਪਿੰਡ ਬੁੱਧ ਸਿੰਘ ਵਾਲਾ, ਅੱਗੇ ਬਾਘਾ ਪੁਰਾਣਾ ਸ਼ਹਿਰ ਆ ਜਾਂਦਾ। ਨੇੜੇ ਬਾਈ ਦੇ ਨਸੀਬ ਪੈਲਸ ਰਹਿ ਜਾਂਦਾ, ਰੋਡ ਦੇ ਉੱਪਰ ਹੀ ਬਾਈ ਦਾ ਘਰ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ 'ਚ ਦੋ ਪਸ਼ੂ ਵਿਖਾਉਣੇ ਆ, ਇੱਕ ਸੋਹਣੀ ਵਹਿੜ ਡੱਬੀ ਤੇ ਇੱਕ ਆ ਮੱਝ ਤਾਜੀ ਸੂਈ ਸਵਾਈ ਹੈ। ਬਾਈ ਦੱਸਦਾ ਸੀਗਾ ਕਿ ਬੌਲੇ ਤੋਂ ਜਮਾਂ ਸੁਬਾਹ ਸਾਫ਼ ਕਰਤੀ ਹੈ ਤੇ ਵੀਡੀਓ ਵੀ ਸੁਬਾਹ ਹੀ ਬਣਾ ਰਹੇ ਆ। ਇਨਫੋਰਮੇਸ਼ਨ ਲੈ ਦਿੰਦਾ, ਆਓ ਕਰਦੇ ਗੱਲਬਾਤ, ਦਿੰਨੇ ਆ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਤੇ ਮੱਝ ਰਾਜੀ ਬਹੁਤ ਆ, ਵੱਡੀ ਮੱਝ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ,
ਨਾਮ ਕਮਲਪ੍ਰੀਤ ਸਿੰਘ, ਪਿੰਡ ਬੁੱਧ ਸਿੰਘ ਵਾਲਾ, ਤਹਿਸੀਲ ਆਪਾਂ ਨੂੰ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ, ਅਠਾਸੀ ਸੱਤ ਪੱਚੀ ਚੌਦਾਂ ਚਾਰ ਚੁਰਾਨਵੇਂ।
ਵੱਛੀ ਦਾ ਕਿੰਨਵਾਂ ਸੂਆ?
ਇਹ ਬਾਈ ਦੂਜਾ ਸੂਆ ਏ ਤੇ ਹਜੇ ਪੰਜ ਛੇ ਦਿਨ ਕੱਢੂਗੀ ਵੈੜ।
ਹੂੰ ਠੀਕ ਹੈ।
ਤੇ ਦੁੱਧ ਜਾਣੀ ਕਿ ਆਪਾਂ ਨੂੰ ਮਾਲਕਾਂ ਨੇ ਪਹਿਲੇ ਸੂਏ ਦਾ ਅਠਾਰਾਂ ਕਿੱਲੋ ਦੱਸਿਆ, ਜਾਣੀ ਕਿ ਉੱਨੀ ਵੀਹ ਕਿੱਲੋ ਦੁੱਧ ਤਾਂ ਪਾ ਦੂ, ਵੱਡੀ ਆ ਵੈੜ।
ਹੂੰ ਹਾਂ, ਜ਼ਿਆਦਾ ਲਈ ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ, ਦੂਜੇ ਸੂਏ ਵੀਰ ਕਹਿੰਦਾ ਸੂੰਦੀ ਹੈ। ਦੋਸਤੋ, ਨੌਜਵਾਨ ਵੀਰ ਹੈ, ਛੋਟਾ ਜਿਹਾ ਵਪਾਰ ਦਾ ਕੰਮ ਕਰਦਾ, ਮਤਲਬ ਇੱਕ ਦੋ ਪਸ਼ੂ ਸਾਫ ਸੁਥਰੇ ਲਿਆ ਕੇ ਵੇਚ ਲੈਂਦਾ। ਕੋਈ ਬਾਹਲਾ ਵੱਡਾ ਵਪਾਰ ਦਾ ਕੰਮ ਨਹੀਂ, ਕੋਈ ਵਿੰਗੀਆਂ ਦੇਸੀ ਢਾਂਡੀਆਂ ਵੀ ਵਿੱਚ ਹੀ ਖਿੱਚੀ ਆਉਣੀਆਂ, ਉੱਦਾਂ ਦਾ ਕੰਮ ਨਹੀਂ।
ਬਾਕੀ ਵੈੜ ਸੀਲ ਸਾਊ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾਓ।
ਸੀਲ ਸਾਊ ਪੂਰੀ ਹੈ, ਸਾਫ ਸੁਥਰਾ ਇਮਾਨਦਾਰੀ ਨਾਲ ਵਪਾਰ ਦਾ ਕੰਮ ਕਰਦਾ।
ਬਾਕੀ ਲੇਵਾ ਕੱਢੂ ਬਹੁਤ।
ਵਲ ਢਿੱਲਾਂ ਪਈਆਂ ਬਹੁਤ ਆ, ਪੰਜ ਚਾਰ ਦਿਨ ਲੈ ਜਾਣੇ ਆ। ਸਾਰੀ ਵਲ ਢਿੱਲ ਕੱਢ ਕੇ ਸੂ ਵੱਡੀ ਵਹਿੜ ਆ, ਥਣ ਭਾਂਡੇ ਦੀ ਸਾਫ ਸੁਥਰੀ ਹੈ, ਕੱਲੀ ਕੱਚੀ ਕੱਚੀ ਆ ਪੰਜਾਂ ਕੁ ਦਿਨਾਂ ਦੀ। ਲੇਵਾ ਸੋਹਣਾ ਵੱਡਾ ਤਿਆਰ ਕਰਕੇ ਸੂ। ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਪਹਿਲਾਂ ਨੇ ਦਿੱਤਾ, ਅਠਾਰਾਂ ਉੱਨੀ ਕਿਲੋ ਖੁੱਲਾ ਪਿਆ ਜੂ, ਕਿਉਂਕਿ ਹੁਣ ਤਾਂ ਰੁੱਤ ਵਧੀਆ ਆ ਗਈ, ਸਿਆਲ ਹੈ। ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ, ਜਾਤ ਵਾਲੀ ਵਹਿੜ ਹੈ, ਜਿੰਨਾ ਪਾਲੋਗੇ ਓਨਾ ਚੋਲੋਗੇ।
ਬਾਕੀ ਲੱਤ ਛਾੜ ਵਾਲੀ ਹੈ ਨੀ ਗੀ, ਜਿਵੇਂ ਮਰਜ਼ੀ।
ਹੂੰ ਸੀਲ ਸਾਊ ਫੁੱਲ ਹੀ ਹੈ, ਭਾਵੇਂ ਜਵਾਕ ਚੋਈ ਜਾਣ, ਇੰਨੀ ਸੀਲ ਸਾਊ। ਦੂਜਾ ਸੂਆ।
ਬਾਕੀ ਵੈੜ ਨੇ ਬਾਨਾ ਬਹੁਤ ਆ, ਢਿੱਲ ਬਹੁਤ ਪਈ ਆ।
ਹੂੰ ਕੱਲੀ ਕੱਚੀ ਕੱਚੀ ਆ, ਜਿੱਦਣ ਤਿਆਰ ਹੋ ਜਾਂਦੀ ਆ। ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ, ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਵੱਛੀ। ਤੁਸੀਂ ਤਾਂ ਹੁਣੇ ਬਾਈ ਨੇ ਨਵਾਤੀ, ਇੱਕ ਠੰਡ ਇੱਕ ਸੁਬਾਹ ਹੀ ਵੀਡੀਓ ਬਣਾ ਰਹੇ ਆ, ਲਿਬੜੀ ਕਰਕੇ ਨਵਾਤੀ ਤਾਂ ਥੋੜਾ ਜਿਹਾ ਇਕੱਠੀ ਜੀ ਖੜੀ ਆ।
ਨਵਾਈ ਕਰਕੇ
ਜਾਇਜ਼ ਜਿਹਾ ਮੁੱਲ ਕਮਲ?
ਬਈ ਆਪਾਂ ਪੈਂਹਠ ਸੱਤਰ ਨਹੀਂ ਮੰਗਣਾ, ਅਠਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ।
ਅਠਵੰਜਾ ਹਜ਼ਾਰ ਦੀ, ਠੀਕ ਹੈ।
ਹਾਂਜੀ, ਵੱਡੀ ਬਹੁਤ ਆ।
ਹੂੰ ਦੋਸਤੋ, ਕੋਈ ਪੈਂਹਠ ਹਜ਼ਾਰ ਮੁੱਲ ਨਹੀਂ ਬਾਈ ਕਹਿੰਦਾ, ਕੋਈ ਸੱਤਰ ਹਜ਼ਾਰ ਨਹੀਂ ਮੁੱਲ, ਅਠਵੰਜਾ ਹਜ਼ਾਰ ਦੀ ਵੈੜ ਦੇ ਦੇਣੀ ਆ, ਦੋ ਘੱਟ ਸੱਠ ਦੀ, ਵਿੱਚੋਂ ਮਾਨ ਤਾਨ ਹੋ ਜੂ।
ਬੇਫਿਕਰ ਹੋ ਕੇ ਅਗਲਾ ਆ ਜੇ, ਤਿਆਰ ਹੋਈ ਫੁੱਲ ਪੈਸਿਆਂ ਦੀ ਆ, ਕੱਲੀ ਕੱਚੀ ਕੱਚੀ ਆ ਪੰਜਾਂ ਚਾਰਾਂ ਦਿਨਾਂ ਦੀ। ਅੱਜ ਤੁਹਾਨੂੰ ਪੰਜਾਂ ਚਾਰਾਂ ਦਿਨਾਂ ਦੀ ਕੱਚੀ ਦਸ ਹਜ਼ਾਰ ਭਾਅ 'ਚ ਮਿਲ ਜਾਣੀ, ਤੇ ਨਹੀਂ ਜਿੱਦਣ ਤਿਆਰ ਹੋ ਜਾਂਦੀ ਆ ਇਹੀ ਦਸ ਹਜ਼ਾਰ, ਹਾਂ ਦਸ ਹਜ਼ਾਰ ਮਹਿੰਗੀ ਮਿਲਣੀ ਆ, ਕਿਉਂਕਿ ਹੁਣ ਬਾਜ਼ਾਰ ਉੱਠ ਖੜਿਆ, ਕੰਮ ਧੰਦੇ ਦੀ ਆਲੇ ਪਾਸੋਂ ਲਗਭਗ ਸਾਰੇ ਵਿਹਲੇ ਹੋ ਗਏ ਆ।
ਉਹਦੇ ਮੁੱਲ ਇਹਦਾ ਸੱਤਰ ਹੀ ਕਰਾਂਗੇ।
ਤੇ ਪਹਿਲਾਂ ਬਾਜ਼ਾਰ ਇਹ ਤੋਂ ਪੰਦਰਾਂ ਦਿਨ ਪਹਿਲਾਂ ਨਰਮ ਸੀਗਾ, ਪਰ ਹੁਣ ਬਾਜ਼ਾਰ ਦਿਨੋਂ ਦਿਨ ਤਾਂਹ ਨੂੰ ਆਉਂਦਾ ਜਾਂਦਾ। ਇਹੀ ਵਹਿੜ ਜੇ ਤੁਸੀਂ ਦਸਾਂ ਦਿਨਾਂ ਨੂੰ ਲੈਣੀ ਆ, ਦਸ ਬਾਰਾਂ ਹਜ਼ਾਰ ਤੁਹਾਨੂੰ ਮਹਿੰਗੀ ਮਿਲਣੀ ਆ। ਅੱਜ ਅਠਵੰਜਾ ਹਜ਼ਾਰ ਚੋਂ ਵੀਰ ਮਾਨ ਕਰ ਦੂ, ਜੇ ਕਿਸੇ ਨੇ ਘਰੇ ਦੁੱਧ ਤੇ ਵਹਿੜ ਲਾਉਣੀ ਆ ਜਾਂ ਦੁੱਧ ਪੀਣ ਨੂੰ ਲੈਣੀ ਆ, ਬਿਲਕੁਲ ਜਾਇਜ਼ ਜਿਹਾ ਮੁੱਲ ਅਠਵੰਜਾ ਹਜ਼ਾਰ। ਦੋ ਨੰਬਰ ਤੇ ਆ ਜਾਈਏ ਬਾਈ।
ਇਹ ਬਈ ਆਪਾਂ ਨੂੰ ਤਾਂ ਤੀਜਾ ਸੂਆ ਦੱਸਿਆ, ਪਰ ਚੌਥਾ ਮੰਨਦੇ ਆ ਆਪਾਂ ਤਾਂ।
ਠੀਕ ਹੈ,
ਤੇ ਕੱਲ੍ਹ ਹੀ ਸੂਈ ਆ, ਮੈਂ ਜਮਾਂ ਬੌਲੇ ਚੋਂ ਖਾਲੀ ਕੀਤੀ ਵੀ ਆ।
ਠੀਕ ਆ।
ਹਾਂਜੀ, ਦੁੱਧ ਜਾਣੀ ਕਿ ਆਪਾਂ ਨੂੰ ਤਾਂ ਉਹਨਾਂ ਨੇ ਚੌਦਾਂ ਪੰਦਰਾਂ ਦੱਸਿਆ ਸੀਗਾ, ਜਾਣੀ ਕਿ ਏਡੀ ਮੈਂ ਨੂੰ ਇੰਨਾ ਦੁੱਧ ਬਾਹਲਾ ਵੀ ਨਹੀਂ ਗਾ।
ਹੂੰ ਮਗਰ ਕੀ ਆ?
ਮਗਰ ਕੱਟੀ ਆ ਜੀ।
ਜੇਰ ਜੂਰ ਪੈ ਗਈ,
ਹਾਂਜੀ ਹਾਂਜੀ, ਜੇਰ ਦੀ ਆਪਣੇ ਕੋਈ ਵੀਡੀਓ ਆ।
ਕੱਢੀਏ ਬਾਹਰ ਨੂੰ। ਦੋਸਤੋ ਬੱਚਾ ਮਗਰ ਫੀਮੇਲ ਕਾਫ ਕਰੜੀ, ਕੱਲ੍ਹ ਹੀ ਬਾਈ ਕਹਿੰਦਾ ਸੂਈ ਹੈ, ਬੌਲੇ ਤੋਂ ਜਮਾਂ ਸਾਫ਼ ਕਰਤੀ ਹੈ। ਅਗਲੇ ਕਹਿੰਦੇ ਤੀਜਾ ਸੂਆ, ਪਰ ਬਾਈ ਕਹਿੰਦਾ ਆਪਾਂ ਚੌਥਾ ਸੂਆ ਮੰਨ ਕੇ ਲਈ ਆ। ਬਹੁਤ ਵਧੀਆ ਗੱਲ ਆ, ਇੱਕ ਸੂਏ ਨਾਲ ਨਾ ਤਾਂ ਇਹ ਬੁੱਢੀ ਹੋਣ ਲੱਗੀ ਆ, ਤੇ ਜੇ ਦੂਜਾ ਸੂਆ ਕਹਿ ਦਿਆਂਗੇ ਤੇ ਨਾ ਹੀ ਇਹ ਦੋਂਦੀ ਬਣਨ ਲੱਗੀ ਆ। ਪਰ ਵਧੀਆ ਗੱਲ ਆ, ਇਮਾਨਦਾਰੀ ਨਾਲ ਬਾਈ ਕਹਿੰਦਾ ਅਗਲੇ ਨੇ ਤੀਜਾ ਸੂਆ ਕਹਿ ਕੇ ਦਿੱਤੀ, ਪਰ ਆਪਾਂ ਚੌਥਾ ਸੂਆ ਮੰਨ ਕੇ ਲਈ ਆ। ਤੇ ਹਜੇ ਇਹਨੇ ਵਧੀਆ ਅੱਠ ਨੌ ਸੂਏ ਦੁੱਧ ਪਿਆਉਣਾ ਕਰਮਾਂ ਵਾਲੀ ਨੇ। ਵੱਡੀ ਮੱਝ ਹੈ, ਵਜਨ ਵਾਲੀ ਹੈ, ਬੌਲੇ ਤੋਂ ਜਮਾਂ ਸਾਫ਼ ਕੀਤੀ ਆ। ਸੁਬਾਹ ਵੀਰ ਦੱਸਦਾ ਕਿ ਜਮਾਂ ਆਪਾਂ ਖਾਲੀ ਕਰਤੀ ਸੀ, ਬਾਕੀ ਤੁਹਾਨੂੰ ਹਵਾਨਾ ਹੀ ਦੱਸਦਾ, ਜਮਾਂ ਸੁਬਾਹ ਦੀ ਨਿਚੋੜੀ ਆ। ਤੇ ਜੇ ਸੁਬਾਹ ਦੀ ਚਵਾਈ ਨਾ ਕੀਤੀ ਹੁੰਦੀ, ਬੌਲਾ ਨਾ ਕੱਢਿਆ ਹੁੰਦਾ, ਫਿਰ ਥਣ ਐ ਢਿੱਲੇ ਜੇ ਨਹੀਂ ਹੋਣੇ ਸੀ, ਹਵਾਨਾ ਖਾਲੀ ਜਿਹਾ ਨਹੀਂ ਹੋਣਾ ਸੀ। ਇਹ ਸੁਬਾਹ ਦੀ ਚਵਾਈ ਹੋਈ ਆ ਤਾਂ ਹੀ ਹਵਾਨਾ ਖਾਲੀ ਆ। ਤੇ ਵੀਡੀਓ ਵੀ ਸੁਬਾਹ ਨੌ ਕੁ ਵਜੇ ਬਣਾ ਰਹੇ ਆ, ਮਾਰਨਿੰਗ ਦਾ ਟਾਈਮ ਆ। ਆ ਤੁਸੀਂ ਵੇਖ ਸਕਦੇ ਆ ਸੂਰਜ ਹਜੇ ਨਿਕਲਦਾ, ਸੂਰਜ ਦੇਵਤਾ ਪ੍ਰਗਟ ਆਉਂਦਾ ਆ ਹਜੇ, ਤੇ ਹਜੇ ਸਾਰਾ ਦਿਨ ਪਿਆ ਸ਼ਾਮ ਦੀ ਚਵਾਈ, ਸ਼ਾਮ ਤੱਕ ਹਵਾਨਾ ਹੂੰ ਬੌਲੀ ਨਾਲ ਭਰ ਲੈਣਾ।
ਜਮਾਂ ਖਾਲੀ। ਬਾਕੀ ਵਜਨ ਵੁਜਨ ਬਹੁਤ ਆ ਮੈਂ ਦਾ,
ਮੋਟੇ ਮੋਟੇ ਥਾਣ ਆ, ਹੱਥ ਦੀ ਚਵਾਈ ਵਾਲੇ ਆ।
ਥੋੜਾ ਜਿਹਾ ਡਰਦੀ ਆ।
ਹੂੰ ਦੋਸਤੋ ਥੋੜਾ ਜਿਹਾ ਕਰਦੇ ਆ, ਇਹ ਤਾਂ ਆਮ ਹੀ ਨਾਰਮਲ ਗੱਲ ਹੀ ਆ, ਪਸ਼ੂ ਬਗਾਨੇ ਬੰਦੇ ਕਰਕੇ ਕਰ ਜਾਂਦਾ। ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਪਿਛਲੇ ਸੂਏ, ਤੇ ਚੌਦਾਂ ਪੰਦਰਾਂ ਇੰਨਾ ਤਾਂ ਆਰਾਮ ਨਾਲ ਹੀ ਪਿਆਉਣਾ ਚਾਹੀਦਾ, ਕਿਉਂਕਿ ਵੱਡੀ ਮੱਝ ਆ, ਵਜਨ ਵਾਲੀ ਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਮਗਰ ਕੱਟੀ। ਇਹ ਆਮ ਹੀ
ਕੱਟੀ ਦਾ ਵੀ ਨਾੜੂਆ ਨਾਲ ਹੀ ਆ।
ਘਰੇ ਦੁੱਧ ਪੀਣ ਵਾਲੇ ਭੈਣ ਭਰਾ ਜੇ ਕੋਈ ਵਹਿੜ ਲੈਂਦਾ ਉਹਨੂੰ ਵੀ ਹੁੰਦਾ ਕਿ ਬਾਈ ਮਗਰ ਹੂੰ ਵੱਛੀ ਹੋਵੇ, ਤੇ ਜੇ ਕੋਈ ਮੱਝ ਲੈਂਦਾ ਉਹਨੂੰ ਹੁੰਦਾ ਕਿ ਬਾਈ ਮਗਰ ਕੱਟੀ ਹੋਵੇ।
ਕੱਟੀ ਵੀ ਬਹੁਤ ਡਬਲ ਆਈ, ਕੋਈ ਛੋਟੀ ਨਹੀਂ।
ਤੇ ਉਹਨਾਂ ਵੀਰਾਂ ਭੈਣਾਂ ਵਾਸਤੇ ਖਾਸ ਵੀਡੀਓ, ਮਗਰ ਕੱਟੀ, ਫੀਮੇਲ ਕਾਫ ਕੱਟੜੀ, ਜਾਇਜ਼ ਜਿਹਾ ਮੁੱਲ ਕਮਲ।
ਇਹ ਬਾਨਵੇਂ ਦੀ ਦੇ ਦਾਂਗੇ।
ਠੀਕ ਆ ਦੋਸਤੋ, ਜਾਇਜ਼ ਜੀ ਡਿਮਾਂਡ ਆ, ਬਾਨਵੇਂ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇ ਦਿਆਂਗੇ।
ਥੋੜਾ ਥੋੜਾ ਮਾਨਤਾਨ ਹੋ ਜਾਊਗਾ। ਬੱਚਾ ਸੋਹਣਾ ਮਗਰ ਜੇ ਬੱਚੇ ਦੀ ਵਧੀਆ ਸੇਵਾ ਸੰਭਾਲ ਗੌਰ ਹੋ ਜਾਂਦੀ ਆਉਂਦੇ ਸੂਏ ਨੂੰ।
ਬਾਕੀ ਆਉਣੀ ਵਜਨ ਬਹੁਤ ਆ, ਪੈਂਹਠ ਸੱਤਰ ਹਜ਼ਾਰ ਦੀ ਮੈਂ ਤਾਂ ਊਂ ਆ।
ਇਹ ਤਾਂ ਗੱਲ ਹੈਗੀ ਆ ਦੋਸਤੋ, ਤਾਜੀ ਸੂਈ ਆ, ਚੱਲ ਆਪਾਂ ਗਲਤ ਗੱਲਾਂ ਨਹੀਂ ਕਰਦੇ, ਪਰ ਜੇ ਮੰਨ ਲਈਏ ਇੱਕ ਟਾਈਮ ਆਪਾਂ ਸੋਚ ਵੀ ਲਈਏ ਤੇ ਪੈਂਹਠ ਸੱਤਰ ਹਜ਼ਾਰ ਦੀ ਦੂਜੇ ਪਾਸੇ ਵੀ ਹੈਗੀ ਆ, ਪਰ ਇਹ ਤਾਂ ਕਰਮ ਵਾਲੀ ਤਾਜੀ ਸੂਈ ਆ। ਜਾਇਜ਼ ਮੁੱਲ ਹੀ ਆ ਬਾਨਵੇਂ ਹਜ਼ਾਰ, ਕਿਉਂਕਿ ਅੱਧੋਂ ਜ਼ਿਆਦੇ ਮੁੱਲ ਦੀ ਦੂਜੇ ਪਾਸੇ ਆ। ਜੇ ਸੂਆ ਸਿਆਲੋ ਸਿਆਲ ਦੁੱਧ ਪੀ ਕੇ ਵੀ ਸੇਲ ਕਰਦੇ ਆ ਤੇ ਤਾਂ ਵੀ ਪੈਂਹਠ ਸੱਤਰ ਹਜ਼ਾਰ ਦੀ ਦੂਜੇ ਪਾਸੇ ਵਿਕ ਜਾਣਾ। ਤੇ ਮਗਰ ਮੁੱਲ ਕਿਹੜਾ ਰਹਿ ਗਿਆ? ਵੀਹ ਹਜ਼ਾਰ ਰੁਪਈਆ ਰਹਿ ਗਿਆ, ਤੇ ਵੀਹ ਹਜ਼ਾਰ ਦਾ ਸੂਆ ਤੁਸੀਂ ਪੀ ਲੈਣਾ।
ਉਦੋਂ ਨੂੰ ਵੀਹ ਹਜ਼ਾਰ ਦੀ ਕੱਟੀ ਵੀ ਤਿਆਰ ਹੋ ਜਾਣੀ।
ਹੂੰ ਆਹ ਉਦੋਂ ਨੂੰ ਕੱਟੀ ਤਿਆਰ ਨਹੀਂ, ਤੇ ਸਿਆਲੋ ਸਿਆਲ ਵੀਹ ਹਜ਼ਾਰ 'ਚ ਇੰਨਾ ਦੁੱਧ ਕਿਸੇ ਨੇ ਦੇਣਾ ਨਹੀਂਗਾ। ਬਾਕੀ ਫੋਨ ਨੰਬਰ ਸਕਰੀਨ ਤੇ। ਪਿੰਡ ਬੁੱਧ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇਹ ਦੋ ਪਸ਼ੂ ਸੇਲ ਆ, ਥੋੜਾ ਥੋੜਾ ਮਾਨਤਾਨ ਕੱਲੇ ਕੱਲੇ ਨਗ ਚੋਂ ਵੀ ਹੋ ਜੂ। ਜੇ ਕੋਈ ਜੋੜਾ ਲੈ ਲੈਂਦਾ ਪੂਰਾ ਵੱਧ ਹੋ ਜੂ, ਤੇ ਜੇ ਕੋਈ ਵਪਾਰੀ ਭੈਣ ਭਰਾ ਵੀ ਪੰਜ ਛੇ ਦਿਨ ਸਾਂਭ ਕੇ ਤਿਆਰ ਕਰਕੇ ਸੇਲ ਕਰਦਾ ਤਾਂ ਵੀ ਕਰਮ ਵਾਲੀ ਵੱਛੀ ਵਧੀਆ ਪੈਸੇ ਵਟਾ ਜੂ, ਕਿਉਂਕਿ ਹਜੇ ਦਿਨ ਲੈਂਦੀ ਆ। ਅੱਜ ਮੁੱਲ ਅਠਵੰਜਾ ਹਜ਼ਾਰ ਜਾਇਜ਼ ਹੀ ਆ। ਪੰਜਾਂ ਸੱਤਾਂ ਨੂੰ ਜਿੱਦਣ ਤਿਆਰ ਹੁੰਦੀ ਆ ਉਦੋਂ ਨੂੰ ਬਾਜ਼ਾਰ ਹੋਰ ਵੀ ਹੋ ਜਾਣਾ, ਵਧੀ ਜਾਂਦਾ ਦਿਨੋਂ ਦਿਨ, ਤੁਹਾਨੂੰ ਸਾਰਿਆਂ ਨੂੰ ਪਤਾ ਹੀ, ਕਿਉਂਕਿ ਸਿਆਲੋ ਸਿਆਲਾਂ 'ਚ ਤਾਂ ਸਹੀ ਮਾਇਨੇ ਐਚ ਐਫ ਨਸਲ ਵਹਿੜ ਦੀ ਰੁੱਤ ਹੁੰਦੀ ਆ। ਸਿਆਲੋ ਸਿਆਲ ਚੰਗੇ ਪੈਸਿਆਂ 'ਚ ਇਹ ਵਿਕਦੀਆਂ। ਇਦੋਂ ਪਹਿਲਾਂ ਤਾਂ ਬਾਜ਼ਾਰ ਨਰਮ ਸੀ, ਪਰ ਹੁਣ ਤੇਜ਼ ਹੋ ਗਿਆ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।